ਜਿੰਨਾ ਨਫਾ ਬੱਕਰੀ 'ਚ ਹੈ, ਜੇ ਕੋਈ ਬੰਦਾ ਸਾਂਭੇ ਤਾਂ, ਤੇ ਨਹੀਂ ਕਿਸੇ ਚੀਜ਼ 'ਚ ਹੈ ਨਾ।
ਹੂੰ। ਹੂੰ। ਤੁਸੀਂ ਉਦੋਂ ਸੋਚਿਆ ਸੀਗਾ ਵੀ ਸੱਤ ਸੱਤ ਲੱਖ ਦੀਆਂ ਬੱਕਰੀਆਂ ਵਿਕਣਗੀਆਂ?
ਰਾਮ ਰਾਮ ਕਰ।
ਹੈਂ? ਅੱਛਾ।
ਜਿੱਦਾਂ ਮੈਂ ਧੌਲਾ ਸਿੱਖਿਆ, ਸਾਡੇ ਨਾ ਮੈਂ ਇਹਨੂੰ, ਮੇਰੇ ਕੋਲ ਚਾਰ ਪੰਜ ਮੈਸਾਂ, ਨਾ ਮੈਂ ਇਹਨੂੰ, ਨਾ ਬੱਕਰੀ, ਨਾ ਭੇਡ।
ਹੂੰ। ਹੂੰ।
ਬੱਕਰੀ ਸੀ ਇਹੋ ਜਿਹੀ ਬੱਕਰੀ ਕਿਤੇ ਜੰਮਣੀ ਨਹੀਂ।
ਅੱਛਾ ਜੀ। ਅੱਛਾ।
ਸਰਪੰਚ ਤੋਂ ਲਾ, ਮੈਂਬਰ ਤੋਂ ਲਾ, ਸਿਆਣੇ ਤੋਂ ਲਾ, ਨਿਆਣੇ ਤੋਂ ਲਾ, ਵੀ ਪੱਚੀ ਸੌ ਦੀ ਬੱਕਰੀ ਲਿਆ ਚੱਲਾਂ ਦਾ ਮੁੰਡਾ, ਇਹੋ ਜਿਹੀ ਕਹੀ ਬੱਕਰੀ ਚ ਗੱਲ ਵਾਧੂ ਟਾਟਾ ਹੁੰਦੀਆਂ, ਨੇਰੀ ਆ ਜਾਂਦੀ, ਹੋਰ ਨਿਕਲ ਆਉਂਦੀਆਂ, ਨੇਰੀ ਆ ਜਾਂਦਾ।
ਅੱਛਾ। ਹਾਂ।
ਆਰਾਮ ਕਰ। ਅਸੀਂ ਤਾਂ ਕਦੇ ਐ ਵੀ ਨਹੀਂ ਵਿਦਿਆ ਹੋਣਾ ਵੀ ਹਜ਼ਾਰ ਰੁਪਏ ਦੀ ਬੱਕਰੀ ਵਿਕ ਜੂਗੀ।
ਹੁਣ ਤੁਹਾਨੂੰ ਪਤਾ ਤੁਹਾਡੇ ਘਰੇ ਕਿੰਨੀ ਕੀਮਤ ਦੀ ਬੱਕਰੀ ਹੈ? ਪਾਉਂਦੇ ਸੀਗੇ ਫੀਡਾਂ ਫੂਡਾਂ?
ਘਰੇ ਉਦੋਂ ਕੁਛ ਨਹੀਂ ਪਾਉਂਦੇ ਡੱਕਾ, ਘਰੇ ਡੱਕਾ ਹੀ ਨਹੀਂ ਪਾਉਂਦੇ, ਕੱਖ ਵੀ ਨਹੀਂ ਪਾਉਂਦੇ ਦਾਲ।
ਫੀਡ ਨਹੀਂ ਪਾਉਂਦੇ ਸੀ ਕਾ? ਅੱਛਾ।
ਬਸ ਸ਼ੌਂਕ ਵਜੋਂ ਛੱਤਰੇ ਨੂੰ ਜਾਂ ਬੋਕ ਨੂੰ ਉਹਨੂੰ ਬੜੇਵੇਂ ਬੜੂਵੇਂ ਪਾਉਂਦੇ ਛੋਲੇ ਛਾਲੇ ਜੇ ਕੋਈ।
ਹੂੰ। ਹੂੰ। ਅੱਛਾ।
ਕਈ ਵਾਰੀ ਐਂ ਕਰਦੇ ਪੜਿਆਵਾਂਗੇ ਇਹਦੇ ਨਾਲ ਜਾਂ ਐਂ ਕਰਾਂ।
ਹਾਂ।
ਮੇਰੀ ਬੱਕਰੀ ਤਾਂ ਆਈ ਨਹੀਂ ਨਾ ਮੇਰੀ ਇੱਕ ਸੌ ਚਾਲੀ ਚ ਵੇਚੀ ਫਿਰ।
ਅੱਛਾ। ਇੱਕ ਸੌ ਚਾਲੀ ਰੁਪਏ ਦੀ।
ਇੱਕ ਸੌ ਚਾਲੀ ਪਿੰਡ ਚ ਸਾਡੇ ਗੱਲ ਹੋ ਗਈ, ਸਾਰੇ ਚਹਿਲਾਂ ਦੇ ਮੁੰਡੇ ਨੇ ਇੱਕ ਸੌ ਚਾਲੀ ਪੱਠ ਵੇਚੀ ਆ।
ਅੱਛਾ।
ਭੇਡ ਨੂੰ ਆਈ ਹੈ ਨਾ ਮੇਰੀ ਬੱਕਰੀ ਨੂੰ ਆਈ ਹੈ।
ਹੂੰ।
ਆ ਮੂੰਹ ਖੁਰਦਾ ਮੈਂ ਧੌਲਾ ਜਾਣਦਾ, ਮੇਰੇ ਕੋਲ ਚਾਰ ਪੰਜ ਮੈਸਾਂ, ਨਾ ਮੈਂ ਇਹਨੂੰ, ਨਾ ਬੱਕਰੀ, ਨਾ ਭੇਡ ਨੂੰ, ਸਾਡੀ ਨੂੰ ਮੂੰਹ ਖੁਰਨਾ।
ਹੂੰ। ਹੂੰ। ਅੱਛਾ ਜੀ। ਉਹ ਭੇਡ ਨੂੰ ਅਹ, ਜਾ ਕੇ ਪਾਉਣਾ ਪੈਂਦਾ ਭੇਡਾਂ ਨੂੰ ਜਾ ਕੇ ਥੋੜਾ?
ਧੌਲਾ ਨਹੀਂ, ਪਾਣੀ ਕਰ ਦਿੰਦੇ ਆ।
ਅੱਛਾ।
ਕਈ ਵਾਰੀ ਪਾਣੀ ਕਰ ਦਿੰਦੇ ਆ, ਪਾਣੀ ਕਰਕੇ ਛਿੱਟਾ ਮਾਰਦੇ ਬਸ।
ਜੇ ਕੋਈ ਜੇ ਕੋਈ ਬੰਦਾ ਤੁਹਾਡੇ ਤੋਂ ਪਾਣੀ ਕਰਾਉਣਾ ਜੇ?
ਹਾਂ, ਕਰ ਦਿੰਦੇ ਆ, ਕਰ ਦਿੰਦੇ ਆ।
ਕਰ ਦਿੰਦੇ ਹੋ? ਚਲੋ ਵਧੀਆ ਗੱਲ ਹੈ, ਕਿਸੇ ਦਾ ਭਲਾ ਹੋ ਜਾਊਗਾ ਜੀ।
ਨਜ਼ਰ ਦਾ ਵੀ ਕਰ ਦਿੰਦੇ ਆ ਮੈਂ ਪਾਣੀ ਪੂਣੀ ਕਈ ਜਾਣਦਾ, ਨਜ਼ਰ ਦਾ ਵੀ ਜਾਣਦਾ।
ਹਾਂਜੀ। ਨਾ ਜ਼ਿਆਦਾ ਵੀ ਕਰਦੇ।
ਨਹੀਂ ਪਊ ਵੀ ਨਜ਼ਰ ਬਹੁਤ ਭੈੜੀ ਜੇ।
ਹੂੰ।
ਉਹ ਜਿਹੜੀ ਮੇਰੀ ਬੱਕਰੀ ਦੁੱਧ ਮੰਗਣ ਵਾਲਾ ਆ ਗਿਆ ਕੋਈ ਬਾਕੀ ਆ, ਅੱਸੂ ਦੇ ਮਹੀਨੇ 'ਚ ਤੋੜਾ ਹੁੰਦਾ ਦੁੱਧ ਦਾ, ਤੇ ਉਹ ਕਹਿੰਦੇ ਵਿਚਾਰ ਚੱਲ ਤੂੰ ਦੇ ਦੁੱਧ।
ਹੂੰ। ਅੱਛਾ। ਹਾਂ। ਹੂੰ।
ਮੈਂ ਬੱਕਰੀ ਮਾਰ ਬੱਲੀ ਆ ਜਾ, ਬੱਕਰੀ ਆ ਗਈ। ਮੈਂ ਉਹਦੀ ਬੋਤਲ ਭਰਤੀ, ਮੈਂ ਕਿਹਾ ਚਾਹ ਵੀ ਕਰ ਲਓ।
ਹੂੰ।
ਮੈਂ ਫੜ ਕੇ ਪਤੀਲੀ ਪਤੀਲੀ ਭਰ ਲਈ ਤੇ ਬੱਕਰੀ ਚੱਲ ਬਾਂਸ ਪਾ ਜਾ।
ਹੂੰ।
ਉਦੋਂ ਦਾ ਦੇਤਾ ਉਹ ਬੰਦੇ ਨੇ ਇਹੋ ਜਿਹੀ ਬੱਕਰੀ ਦੁੱਧ ਲਗਿਆ, ਦੂਜੇ ਦਿਨ ਬੱਕਰੀ ਦੇ ਤਵਾ ਫਿਰ ਗਿਆ।
ਹੂੰ। ਹੂੰ। ਹੁੰਦਾ ਜੀ, ਅੱਜ ਕੱਲ੍ਹ ਬਹੁਤ ਦੇਖਿਆ ਵੱਡੇ ਵੱਡੀਆਂ ਬੱਕਰੀਆਂ, ਸੋਹਣੀਆਂ ਬੱਕਰੀਆਂ ਨਾ ਨਜ਼ਰਾਂ ਲੈ ਕੇ ਬਹਿ ਜਾਂਦੀਆਂ ਨੇ।
ਹਾਂ, ਨਾਜ਼ਰ ਨਾਜ਼ਰ ਚੀਜ਼ ਬਹੁਤ ਭੈੜੀ ਆ। ਹੂੰ ਦੇਸੀ ਬੱਕਰੀ ਕਾਠ ਬਹੁਤ ਸੀ, ਬੜੇ ਥਣ ਥਣ ਚੰਗੇ ਸੀ।
ਹੂੰ। ਹੂੰ। ਤੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਬੱਕਰੀਆਂ ਦੇ ਮੇਲਿਆਂ ਤੇ ਮੰਡੀਆਂ ਤੇ ਜਾਂਦੇ ਹੋ ਵੀ ਪਹਿਲਾਂ ਨਾਲੋਂ ਤੇ ਹੁਣ ਕੀ ਫਰਕ ਆਇਆ ਬੱਕਰੀਆਂ 'ਚ?
ਹੁਣ ਤਾਂ ਇਹ ਆ ਫਿਰ ਬੀਟਲ ਹੀ ਜ਼ਿਆਦਾ ਉਹ ਕਰਤਾ ਆ।
ਹੂੰ।
ਹੁਣ ਇੱਕ ਬੱਕਰੀ ਰੱਖੀ ਉਹਦੇ ਕੰਨ ਛੋਟੇ ਸੀ, ਮੈਂ ਬਹੁਤ ਸਾਲ ਮਾਲ ਘੋੜੀ ਚ ਨਾ ਮੈਂ ਚ ਨਾ ਗਾਂ ਚ
ਹਾਂ। ਅੱਛਾ। ਅੱਛਾ ਜੀ। ਹੂੰ।
ਨਹੀਂ ਹੈ ਕਿਸੇ ਚੀਜ਼ ਚ ਨਾ ਪੈਣਾ।
ਪਰ ਅੱਜ ਕੱਲ੍ਹ।